ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ ਜਿਦੋਂ ਦੇਖਿਆ ਗੱਲ ਨਹੀਂ ਬਣੀ ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਪਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉ ਉਹ ਕਹਿ ਰਿਹਾ ਚੰਦਰਜੀ ਸਾਧਕੰਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮੰਤਰੀ ਜੀ ਅਕਾਲੀ ਗੱਲ ਦੇ ਜੀ ਜਿਹੜਾ ਜਿੱਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਪੇਛੁਰਾ ਮਾਰਿਆ ਜੀ ਉਹ ਮੂੰਹ ਤੇ ਮਾਰਿਆ ਤੀਰ ਰੰਗ ਜੇਬ ਦੱਸਿਆ ਜਾ ਰਿਹਾ। ਉਹ ਵਾਕਿਆ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਗੋਰੀ ਚਲਾਉਣ ਦੇ ਹੁਕਮ ਦਿੱਤੇ ਕਹਿੰਦਾ ਹਾਂਜੀ ਤੇ ਉਹਨਾਂ ਦੇ ਚੇਲੇ ਚਾਪਟੇ ਕਹਿ ਰਹੇ ਆ ਕਹਿੰਦੇ ਜੀ ਪੁਲਿਸ ਤੇ ਹਮਲਾ ਕਰਦਾ ਸੀ ਸਿੱਖਾਂ ਨੇ ਤਾਂ ਕਰਕੇ ਪੁਲਿਸ ਉਹ ਗੋਲੀ ਚਲਾਉਂਦੀ। ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਮਾਰੀਆਂ ਜਾ ਰਹੀਆਂ ਨੇ। ਜਿਹੜਾ ਖਲਾਫ ਬੋਲਦਾ ਹੈ ਉਹਦੀ ਕਰਦਾਰ ਕਸ਼ਿਸ਼ ਸ਼ੁਰੂ ਕਰ ਦਿੰਦੇ। ਇਹ ਹੋਗਿਰੀ ਹੈ ਟੀਵੀ ਚੈਨਲਾਂ ਦੇ ਉੱਤੇ ਬਠਾ ਬਠਾ ਕੇ ਤੇ ਕਿਹਾ ਜਾ ਰਿਹਾ ਹੈ ਕਿ ਸਤਿਫੰਨ ਸ੍ਰੀ ਹਰਮੰਦਰ ਸਾਹਿਬ ਜੀ ਦਾ ਮੁੱਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਆ। ਇਹਦੀ ਸ਼ਰਮ ਵਾਲੀ ਗੱਲ ਕੌਣ ਕਹਿ ਰਿਹਾ ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ ਜਦੋਂ ਦੇਖਿਆ ਗੱਲ ਨਹੀਂ ਬਣੀ ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਪਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਤੇ ਉਹ ਕਹਿ ਰਿਹਾ ਕਹਿੰਦਾ ਜੀ ਸੱਚਖੰਦ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮੰਤਰ ਕਿਹਦੀ ਕਮਾਲ ਦੀ ਗੱਲ ਇਹਦਾ ਜੀ ਅਕਾਲੀ ਦਲ ਨੇ ਜੀ ਜਿਹੜਾ ਜਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਤੇ ਛੁੜਾ ਮਾਰਿਆ ਜੀ ਉਹ ਮੂੰਹ ਤੇ ਮਾਰਿਆ ਤੀਰ ਜੀ ਰੰਗ ਜੇਬ ਦੱਸਿਆ ਜਾ ਰਿਹਾ। ਫੋਲੋ ਅਸਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ। ਇਹਦੀ ਹੈਰਾਨੀ ਦੀ ਗੱਲ ਹੈ ਨਾ। ਜੈਸਾ ਸਮਾਗਮ ਹੈ। ਹੋਰ ਤਾਂ ਹੋਰ। ਇੱਥੋਂ ਤੱਕ ਕੀ ਆ ਜਾ ਰਿਹਾ ਉਹਦੇ ਵੱਲੋਂ। ਕਿ ਬਾਈਬਲ ਕਲਾ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪਾਸਤੇ ਹਮਲਾ ਕਰਤਾ। ਕਿਦੀ ਕਮਾਲ ਦੀ ਗੱਲ ਹੈ। ਅਜਾ 10 ਸਾਲ ਹੋ ਗਿਓ ਘਟਨਾ ਵਾਪਰੀ ਨੂੰ। ਅੱਜ ਤੱਕ ਤੱਕ ਕਿਸੇ ਦਾ ਬਿਆਨ ਨਹੀਂ ਸੀ ਆਇਆ ਕਿ ਭਾਈ ਪੁਲਿਸ ਦੇ ਉੱਤੇ ਸਿੱਖਾਂ ਨੇ ਹਮਲਾ ਕਰਤਾ ਸੀ ਤਾਂ ਗੋਲੀ ਚਲਾਉਣੀ ਪਈ ਸੀ। ਵਾਕਿਆ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੂੰ ਗੋਲੀ ਚਲਾਉਣ ਦੇ ਹੁਕਮ ਦਿੱਤੇ ਕਹਿੰਦਾ ਹਾਂਜੀ। ਤੇ ਉਹਨਾਂ ਦੇ ਚੇਲੇ ਚਾਪਦੇ ਕਹਿ ਰਹੇ ਆ ਕਹਿੰਦੇ ਜੀ ਉਹ ਪੁਲਿਸ ਤੇ ਹਮਲਾ ਕਰਤਾ ਸੀ ਸਿੱਖਾਂ ਨੇ ਤਾਂ ਕਰਕੇ ਪੁਲਿਸ ਨੂੰ ਗੋਲੀ ਚਲਾਉਣੀ ਪਈ। ਇਸ ਤੋਂ ਵੱਧ ਕੇ ਬੇਸ਼ਾਨੀ ਜਿਹੜੀ ਆ ਉਹ ਕੀ ਹੋ ਸਕਦੀ? ਕੀ ਹੋ ਸਕਦੀ ਹੈ ਬੇਸ਼ਰਮੀ? ਇਹ ਹਾਲਾਤ ਜਿਹੜੇ ਨੇ ਉਹ ਅੱਜ ਬੜੇ ਹੋਏ ਸਾਥ ਸੰਗਤ ਜੀ ਵਕਈ ਅੱਜ ਨੈਰੇਟਿਵ ਦੀ ਲੜਾਈ ਆ ਉਹਨਾਂ ਨੇ ਬਹੁਤ ਤਕੜਾ ਆਪਣਾ ਆਈਟੀ ਵਿੰਗ ਬਣਾਇਆ ਆਈਟੀ ਵਿੰਗ ਦੇ ਜਿਹੜੇ ਵਿੱਚ ਰੱਖੇ ਨੇ ਨੌਜਵਾਨ ਰੱਖੇ ਨੇ ਵਰਕਰ ਰੱਖੇ ਨੇ ਉਹਨਾਂ ਨੂੰ ਤਰਕਹਾ ਕਿੱਥੋਂ ਮਿਲਦੀ ਆ ਓ ਪੀਟੀਸੀ ਕੰਪਨੀ ਚੋਂ ਮਿਲਦੀ ਆ ਤੇ ਪੀਟੀਸੀ ਕੰਪਨੀ ਨੂੰ ਰੈਵਨਿਊ ਕਿੱਥੋਂ ਆਉਂਦਾ ਉਹ ਸ੍ਰੀ ਹਰਮੰਦਰ ਸਾਹਿਬ ਜੀ ਦੀ ਜਿਹੜੀ ਗੁਰਬਾਣੀ ਜਿਹੜੀ ਉਹ ਵੇਚੀ ਜਾ ਰਹੀ ਆ ਉਹਦਾ ਰੈਵਨਿਊ ਆਉਂਦਾ ਜੀ ਯਾਨੀ ਸਾਡੀਆਂ ਜੁੱਤੀਆਂ ਸਾਡੇ ਸਿਰ ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਮਾਰੀਆਂ ਜਾ ਰਹੀਆਂ ਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਸਾਰਣ ਕਰਦਾ ਚੈਨਲ ਉਹ ਕਮਾਈ ਹੋ ਰਹੀ ਹੈ ਤੇ ਉਸ ਕਮਾਈ ਦੇ ਮੁਨਾਫੇ ਦੇ ਵਿੱਚੋਂ ਸਿੱਖ ਸ਼ਖਸੀਅਤਾਂ ਦੀ ਕਰਦਾਰਕੁਸ਼ੀ ਕਰਨ ਵਾਸਤੇ ਆਈਟੀ ਬੈਂਕ ਬਣਾਇਆ ਹੈ ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਦੇ ਉੱਤੇ ਮਾਰੀਆਂ ਜਾ ਰਹੀਆਂ। ਇਹ ਹੈ ਹਕੀਕਤ। ਜਿਹੜਾ ਖਲਾਫ ਬੋਲਦਾ ਹੈ ਉਹਦੀ ਕਰਦਾਰ ਕਸ਼ਿਸ਼ ਸ਼ੁਰੂ ਕਰ ਦਿੰਦੇ ਨੇ। ਜਿਹੜਾ ਵੀ ਬੋਲਦਾ ਤੇ ਜਿਹੜਾ ਵੀ ਬੋਲੇ ਉਹਦੀ ਕਰਦਾਰ ਕਸ਼ਿਸ਼ ਸ਼ੁਰੂ ਹੋ ਜੇ। ਇੱਕ ਕੈਰੈਕਟਰ ਲੱਸ ਆ ਜੀ ਇਹ ਬੇਈਮਾਨ ਆ ਜੀ ਇਹ ਫਲਾਨਾ ਜੀ। ਤੇ ਫਿਰ ਸੱਚਾ ਕੌਣ ਹੈ? ਉਹ ਜਿਹੜੇ 4-5 ਟੀਵੀ ਚੈਨਲਾਂ ਦੇ ਉੱਤੇ ਬਿਠਾਏ ਜਾ ਰਹੇ ਨੇ ਨਾ ਬਾਰ-ਬਾਰ ਦੇਖਦੇ ਆ ਨਾ ਕਹਿੰਦੇ ਇਹ ਸਭ ਤੋਂ ਸੱਚੇ ਆ। ਇਹਨਾਂ ਦਾ ਰਿਕਾਰਡ ਸਿੱਖ ਸੰਗਤ ਸਾਰੇ ਜਾਣਦੀ ਦੱਸਣ ਦੀ ਲੋੜ ਹੀ ਨਹੀਂ ਇਹ ਕਿਸ ਕਿਸਮ ਦਾ ਰਿਕਾਰਡ ਹੈ